ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਮਾਲਵਾ ਫਾਰਮ ਇਨਫੋਰਮੇਸ਼ਨ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਕਿ ਝੋਨੇ ਦੀ ਲਵਾਈ ਦੇ ਸਮੇਂ urea ਕਿੰਨੇ ਦਿਨਾਂ ਤੋਂ ਪਾ ਸਕਦੇ ਹਾਂ ਜਿਹਦੇ ਨਾਲ ਕਿ ਵਧੀਆ ਫਟਾਰਾ ਹੋਵੇ। ਕਹਿਣ ਦਾ ਭਾਵ ਜਿਹੜੀ ਟਿਲਰਿੰਗ ਦੀ ਗਿਣਤੀ ਹੈ, ਜਿਹੜੀ ਸ਼ਾਖਾਵਾਂ ਦੀ ਗਿਣਤੀ ਹੈ, ਉਹ ਵੱਧ ਤੋਂ ਵੱਧ ਹੋਵੇ ਅਤੇ ਆਪਣੀ ਜਿਹੜੀ ਫਸਲ ਆ ਉਹ ਐਂਡ ਪੱਕਣ ਤੱਕ ਵਧੀਆ ਗਰੀਨਰੀ 'ਚ ਰਹੇ, ਬਿਮਾਰੀਆਂ ਤੋਂ ਬਚੀ ਰਹੇ ਅਤੇ ਸਹੀ ਟਾਈਮ 'ਤੇ ਆਪਣੀ ਜਿਹੜੀ ਨਾਈਟ੍ਰੋਜਨ ਆ ਅਤੇ ਸਹੀ ਪ੍ਰੋਪਰ ਮਾਤਰਾ ਦੇ ਵਿੱਚ ਆਪਾਂ ਦੇ ਦਈਏ। ਅਤੇ ਫਾਸਫੋਰਸ ਕਿੰਨੇ ਦਿਨਾਂ 'ਚ ਅਤੇ ਕਿੰਨੀ ਕੁ ਦੇ ਸਕਦੇ ਹਾਂ ਅਤੇ ਪੋਟਾਸ ਬਾਰੇ ਗੱਲਬਾਤ ਕਰਾਂਗੇ। ਇਹ ਮੇਨ ਤੱਤ ਨੇ, ਭਾਵੇਂ ਕਿ ਕੈਲਸ਼ੀਅਮ, ਮੈਗਨੀਸ਼ੀਅਮ ਆ ਗਿਆ, ਸਲਫਰ, ਜ਼ਿੰਕ, ਲੋਹਾ, ਹੋਰ ਕਾਫੀ ਸਾਰੇ ਕਾਪਰ ਵਗੈਰਾ ਕਾਫੀ ਸਾਰੇ ਤੱਤ ਹੁੰਦੇ ਆ, ਪਰ ਇਹ ਮੇਨ ਤੱਤ ਤਿੰਨ ਆਪਾਂ ਕਿਹੜੇ ਟਾਈਮ 'ਤੇ ਦੇ ਸਕਦੇ ਹਾਂ ਅਤੇ ਕਿੰਨੀ ਕੁ ਮਾਤਰਾ ਦੇ ਵਿੱਚ ਦੇਈਏ। ਇਸ ਵੀਡੀਓ ਦੇ ਵਿੱਚ ਬਹੁਤ ਸਾਰੇ ਵੀਰ ਨੇ ਜਿਹੜੇ ਨਾਈਟ੍ਰੋਜਨ 7 ਜਾਂ 10 ਦਿਨਾਂ ਤੋਂ ਪਾਉਣ ਦੀ ਆਪਾਂ ਕਹਿ ਦਈਏ ਸ਼ੁਰੂਆਤ ਕਰਦੇ ਨੇ, ਜਾਂ 15 ਦਿਨਾਂ ਤੱਕ ਇਹ ਮੰਨਦੇ ਨੇ ਕਿ ਨਾਈਟ੍ਰੋਜਨ ਦੀ ਲੋੜ ਹੀ ਨਹੀਂ ਹੁੰਦੀ ਫਸਲ ਨੂੰ, ਕਿਉਂਕਿ ਆਪਾਂ ਨੇ ਟਰਾਂਸਪਲਾਂਟਿੰਗ ਕੀਤੀ ਹੁੰਦੀ ਹੈਗੀ, ਉਸ ਟਾਈਮ ਤੱਕ ਉਹਨੂੰ ਲੋੜ ਨਹੀਂ ਹੁੰਦੀ। ਜਿਹੜੇ ਕਿਸਾਨ ਭਰਾ ਇਸ ਫਾਰਮੂਲੇ 'ਤੇ ਚੱਲਦੇ ਨੇ ਉਹ ਇਸ ਵੀਡੀਓ ਨੂੰ ਇੱਥੋਂ ਹੀ ਛੱਡ ਸਕਦੇ ਆ, ਅਤੇ ਜਿਹੜੇ ਕਿਸਾਨ ਭਰਾ ਅੱਗੇ ਜਾਣਾ ਚਾਹੁੰਦੇ ਨੇਗੇ ਉਹ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕੋਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਕਿਉਂਕਿ ਦੇਖੋ ਕਿਸਾਨ ਭਰਾਵੋ, ਕਿਤਾਬਾਂ ਦੇ ਵਿੱਚ ਬਹੁਤ ਸਾਰੇ ਵਧੀਆ ਫਾਰਮੂਲੇ ਕਾਫੀ ਸਾਲਾਂ ਦੀ ਖੋਜ ਤੋਂ ਬਾਅਦ ਲਿਖੇ ਗਏ ਹੁੰਦੇ ਆ, ਪਰ ਕਿਤਾਬੀ ਫਾਰਮੂਲਿਆਂ ਤੋਂ ਬਾਅਦ ਜਾਂ ਉਹਦੇ ਨਾਲ ਚੱਲਦੇ ਚੱਲਦੇ ਬਹੁਤ ਸਾਰੇ ਕਿਸਾਨ ਭਰਾ ਖੇਤਾਂ ਦੇ ਵਿੱਚ ਪ੍ਰੈਕਟੀਕਲ ਕਰਦੇ ਨੇ। ਕਿਉਂਕਿ ਦੇਖੋ, ਇੱਕ ਥਿਉਰੀ ਹੁੰਦੀ ਹੈ, ਇੱਕ ਪ੍ਰੈਕਟੀਕਲ ਹੁੰਦਾ। ਜਿਹੜਾ ਪ੍ਰੈਕਟੀਕਲ ਹੈਗਾ ਉਹ ਸਭ ਤੋਂ ਵੱਧ ਕਾਮਯਾਬ ਹੁੰਦਾ ਗਾ, ਕਿਉਂਕਿ ਉਹ ਐਟ ਏ ਟਾਈਮ ਆਪਾਂ ਨੇ ਦੇਖ ਲੈਣਾ ਹੁੰਦਾ, ਆਪਾਂ ਨੇ ਆਪਣੇ ਖੇਤ ਦੇ ਵਿੱਚ ਵਰਤ ਲੈਣਾ ਹੁੰਦਾ। ਤਾਂ ਆਪਾਂ ਗੱਲ ਕਰਾਂਗੇ ਪ੍ਰੈਕਟੀਕਲ ਤਰੀਕੇ ਦੀ, ਕਿਉਂਕਿ ਇੱਥੇ ਥਿਉਰੀ ਕੰਮ ਨਹੀਂ ਕਰਦੀ ਇਸ ਵਿਸ਼ੇ ਦੇ ਵਿੱਚ, ਖਾਸ ਕਰਕੇ ਨਾਈਟ੍ਰੋਜਨ ਦੇ ਵਿਸ਼ੇ ਦੇ ਵਿੱਚ। ਜਿਹੜਾ ਸਾਡਾ ਫਾਰਮੂਲਾ ਕੀ ਫਾਰਮੂਲਾ ਗਾ, ਇਹਦੇ 'ਤੇ ਕਿੰਤੂ ਪਰੰਤੂ ਹੁੰਦੀ ਰਹਿੰਦੀ ਹੈ ਸਾਡੇ ਫਾਰਮੂਲੇ 'ਤੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਇੱਕ ਲਕੀਰ ਦੇ ਉੱਤੇ ਹੀ ਚੱਲਦੇ ਨੇ। ਆਪਾਂ ਥੋੜ੍ਹਾ ਪਿਛਲੇ ਕਈ ਸਾਲਾਂ ਤੋਂ ਹਟ ਕੇ ਜਾਂ ਕਹਿ ਲਈਏ ਬਹੁਤ ਸਾਰੇ ਕਿਸਾਨ ਭਰਾ ਕਰਦੇ, ਇਹ ਵੀ ਨਹੀਂ ਹੈਗਾ ਕਿ ਆਪਾਂ ਸਿਰਫ ਆਪਾਂ ਹੀ ਵੱਖਰਾ ਕਰਦੇ ਹਾਂ, ਬਹੁਤ ਸਾਰੇ ਵੀਰ ਇਸ ਫਾਰਮੂਲੇ ਨੂੰ ਵਰਤਦੇ ਵੀ ਨੇ। ਉਹ ਕਿਹੜਾ ਫਾਰਮੂਲਾ? ਵਧੀਆ ਝੋਨਾ, ਚੰਗਾ ਝੋਨੇ ਦਾ ਝਾੜ ਲੈਣ ਵਾਸਤੇ ਆਪਾਂ ਜਿਹੜਾ ਕਿ ਅਪਲਾਈ ਕਰ ਸਕੀਏ ਅੱਗੇ। ਉਸ ਤੋਂ ਪਹਿਲਾਂ ਆਪਾਂ ਫਾਸਫੋਰਸ ਅਤੇ ਪੋਟਾਸ ਦੀ ਗੱਲ ਕਰੀਏ। ਇਹਨੂੰ ਆਪਾਂ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ, ਇਹਨਾਂ ਤਿੰਨਾਂ ਨੂੰ ਆਪਾਂ ਮਿਕਸ ਕਰ ਸਕਦੇ ਹਾਂ। ਜ਼ਿੰਕ ਇਹਨਾਂ ਤੋਂ ਵੱਖਰਾ ਪਾਉਣਾ ਹੁੰਦਾ। ਹੁਣ ਫਾਸਫੋਰਸ ਦੀ ਗੱਲ ਕਰ ਲਈਏ ਪਹਿਲਾਂ, ਨਾਈਟ੍ਰੋਜਨ the and 'ਤੇ ਕਰਦੇ ਹਾਂ। ਇਹਨੂੰ ਆਪਾਂ ਐਂਡ ਤੀਜੇ ਹਫ਼ਤੇ ਤੱਕ ਦੇ ਸਕਦੇ ਹਾਂ। ਕਹਿਣ ਦਾ ਭਾਵ ਲਵਾਈ ਤੋਂ ਲਾ ਕੇ ਤੀਜੇ ਹਫ਼ਤੇ 20-21 ਦਿਨਾਂ, ਐਂਡ ਟੂ ਐਂਡ 25 ਦਿਨਾਂ ਤੱਕ ਵੀ ਦੇ ਸਕਦੇ ਹਾਂ। ਇਹੀ ਹਾਲਾਤ ਪੋਟਾਸ ਦੇ ਨੇ। ਵੈਸੇ ਪੋਟਾਸ ਆ ਜਿਹੜੀ ਜੇਕਰ ਅਤੇ ਫਾਸਫੋਰਸ ਲਵਾਈ ਦੇ ਸਮੇਂ 'ਤੇ ਮਿਲ ਜੇ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਤੁਹਾਡੀ ਫਸਲ ਆ ਜਿਹੜੀ ਉਹ ਘਬਰਾਉਂਦੀ ਨਹੀਂ, ਵਧੀਆ ਚੱਲਦੀ ਆ ਅਤੇ ਐਂਡ ਤੱਕ। ਕਿਉਂਕਿ ਦੇਖੋ ਜਿਹੜੀ ਪੋਟਾਸ ਆ ਕਿਸਾਨ ਭਰਾਵੋ, ਜੇਕਰ ਤੁਸੀਂ ਆਪਣੀ ਫਸਲ ਨੂੰ ਖਾਸ ਕਰਕੇ ਆਪਾਂ 60% ਵਾਲੀ ਦੀ ਗੱਲ ਕਰਦੇ ਹਾਂ, ਵੈਸੇ ਬਹੁਤ ਸਾਰੇ ਵੀਰ ਨੇ ਜਿਹੜੀ ਦਾਣੇਦਾਰ ਵਰਤ ਲੈਂਦੇ ਆ, ਕਿਉਂਕਿ ਉਹ ਵਰਤਣ ਦੇ ਵਿੱਚ ਥੋੜ੍ਹੀ ਈਜ਼ਲੀ ਵਰਤੀ ਜਾਂਦੀ ਹੈ, ਸੌਖੀ ਹੁੰਦੀ ਹੈ। ਕਿਉਂਕਿ ਦੇਖੋ ਜਦੋਂ ਪੋਲੀਨੇਸ਼ਨ ਦਾ ਪ੍ਰੋਸੈਸ ਚੱਲਦਾ, ਫਿਰ ਆਪਾਂ ਆਪਣੀ ਫਸਲ ਨੂੰ ਫੋਕ ਤੋਂ ਬਚਾਉਣ ਵਿੱਚ ਕਾਮਯਾਬ ਹੋ ਜਾਂਦੇ ਹਾਂ, ਜੇ ਆਪਾਂ ਪੋਟਾਸ ਚੰਗੀ ਮਾਤਰਾ ਦੇ ਵਿੱਚ ਦਿੱਤੀ ਹੁੰਦੀ ਆਪਣੇ ਖੇਤ ਨੂੰ ਲੋੜ ਅਨੁਸਾਰ। ਜੇ ਤਾਂ ਦੇਖੋ ਮਿੱਟੀ ਪਰਖ ਕਰਾਈ ਆ, ਫਿਰ ਤਾਂ ਕਿਸਾਨ ਭਰਾਵੋ ਤੁਸੀਂ ਉਹੀ ਚੀਜ਼ ਦਿਓ ਜਿਹੜੀ ਚੀਜ਼ ਤੁਹਾਡੇ ਖੇਤ ਦੇ ਵਿੱਚ ਡਿਮਾਂਡੇਬਲ ਹੈਗੀ ਆ। ਅਤੇ ਜੇਕਰ ਨਹੀਂ ਪਰਖ ਕਰਾਈ, ਫਿਰ ਦੇਖੋ ਅੱਖਾਂ ਮੀਚ ਕੇ ਆਪਾਂ ਕਿਸੇ ਵੀ ਚੀਜ਼ ਨੂੰ ਸਕਿੱਪ ਨਹੀਂ ਕਰ ਸਕਦੇ, ਕਿਸੇ ਵੀ ਚੀਜ਼ ਦੀ ਡੋਜ਼ ਇੰਨੀ ਨਹੀਂ ਦੇਣੀ ਕਿ ਦੂਸਰੀ ਚੀਜ਼ ਨੂੰ ਸਾਇਲੈਂਟ ਕਰ ਦੇ। ਜਿਵੇਂ ਕਿ ਜ਼ਿਆਦਾ ਨਜਾਇਜ਼ ਫਾਸਫੋਰਸ ਦੇਵਾਂਗੇ, ਕਿਤੇ ਨਾ ਕਿਤੇ ਜਿੰਕ ਕੰਮ ਨਹੀਂ ਕਰਦੀ ਜਾਂ ਜਿੰਕ ਇਹਨਾਂ ਚੀਜ਼ਾਂ ਦੇ ਇਹ ਪੱਥਰ ਬਣ ਕੇ ਰਹਿ ਜਾਂਦੀਆਂ ਨੇ ਬਹੁਤ ਸਾਰੀਆਂ ਚੀਜ਼ਾਂ। ਹੁਣ ਗੱਲ ਕਰ ਲਈਏ ਕਿਸਾਨ ਭਰਾਵੋ, ਫਾਸਫੋਰਸ ਅਤੇ ਪੋਟਾਸ ਦੀ ਹੋ ਗਈ ਗੱਲ, ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਵਰਤੋਂਗੇ ਤਾਂ ਬੈਸਟ ਆ। ਹੁਣ ਅੱਗੇ ਗੱਲ ਆ ਗਈ ਖਾਸ ਕਰਕੇ ਨਾਈਟ੍ਰੋਜਨ ਦੀ, ਜਿਹਦੇ 'ਤੇ ਇਹ ਵੀਡੀਓ ਘੁੰਮਦੀ ਹੈ। ਹੁਣ ਨਾਈਟ੍ਰੋਜਨ ਕਿਸਾਨ ਭਰਾਵੋ, ਤੁਸੀਂ ਨਾਈਟ੍ਰੋਜਨ 7 ਦਿਨਾਂ ਤੋਂ ਦਿਓਗੇ ਤਾਂ ਕਿਤੇ ਨਾ ਕਿਤੇ ਜਿਹੜੀ 35 ਦਿਨਾਂ ਤੋਂ ਲਾ ਕੇ 42 ਦਿਨਾਂ ਤੱਕ ਆਪਾਂ ਨੇ ਛੋਟੀਆਂ ਵਰਾਇਟੀਆਂ ਅਤੇ ਲੰਮੇ ਟਾਈਮ ਵਾਲੀਆਂ ਵਰਾਇਟੀਆਂ ਦੇ ਵਿੱਚ 42-45 ਦਿਨਾਂ 'ਤੇ ਪੂਰੀ ਕਰਨੀ ਹੁੰਦੀ ਹੈ। ਜਦੋਂ 7 ਜਾਂ 12 ਦਿਨਾਂ 'ਤੇ ਜਾ ਕੇ ਤੁਸੀਂ urea ਦੇਣੀ ਸ਼ੁਰੂ ਕਰੋਗੇ, ਦੇਖੋ 90 ਕਿੱਲੋ ਵਾਲਾ ਫਾਰਮੂਲਾ ਲਗਭਗ 10% ਕਿਸਾਨ ਅਪਣਾਉਂਦੇ ਆ। ਵੈਸੇ ਚੰਗੀ ਗੱਲ ਵੀ ਆ ਜਿਹੜੇ 90 ਕਿੱਲੋ ਪਾਉਂਦੇ ਨੇ, ਪਰ ਇੱਥੇ 3 ਤੇ 4 ਗੱਟਿਆਂ ਦੀ ਜਿਹੜੀ ਡੋਜ਼ ਆ ਉਹ ਆਮ ਦਿੱਤੀ ਜਾਂਦੀ ਹੈ urea ਦੀ। ਭਾਵੇਂ ਇਹ ਗੱਲ ਕਿਸੇ ਨੂੰ ਚੰਗੀ ਲੱਗਦੀ ਹੈ, ਗਿੱਟੇ ਗੋਡੇ ਲੱਗਦੀ ਹੈ, ਨੋ ਪ੍ਰੋਬਲਮ, ਕਿਉਂਕਿ ਜਿਹੜੀ ਸੱਚਾਈ ਆ ਉਹ ਹੈਗੀ ਆ। 3, 3.5 ਤੋਂ 4 ਗੱਟਿਆਂ ਤੱਕ ਬਹੁਤ ਸਾਰੇ ਕਿਸਾਨ ਭਰਾ ਦਿੰਦੇ ਨੇ, ਕਈ ਤਾਂ ਮੇਰੇ ਵੀਰ ਇੱਦੂ ਅੱਗੇ ਟੱਪ ਚੁੱਕੇ ਨੇ। ਹੁਣ ਗੱਲ ਕਰੀਏ ਇਹਦੀ ਪੂਰੀ ਕਰਨ ਦੀ। ਹੁਣ ਪਹਿਲਾ ਨੰਬਰ ਤਾਂ ਕਿਸਾਨ ਭਰਾਵੋ ਜੇ ਆਪਾਂ 7 ਜਾਂ 12-13 ਦਿਨਾਂ 'ਤੇ ਜਾ ਕੇ ਸ਼ੁਰੂਆਤ ਹੀ ਕਰਾਂਗੇ ਤਾਂ ਇਹ ਚੰਗੇ ਤਰੀਕੇ ਦੇ ਨਾਲ ਆਪਾਂ ਉਸ ਟਾਈਮ ਤੱਕ 42-45 ਦਿਨਾਂ ਤੱਕ ਦੇ ਹੀ ਨਹੀਂ ਸਕਦੇ, ਕਿਉਂਕਿ ਫੇਰ ਲੇਟ ਜਾਊ ਇਹ। ਕਈ ਵਾਰੀ ਕੀ ਹੁੰਦਾ ਨਾ, ਇੱਕ ਆਪਾਂ ਅੱਗੇ ਦਵਾਈਆਂ ਵੇਚਣ ਖਾਤਰ ਜਾਂ ਕਿਸੇ ਚੀਜ਼ ਨੂੰ ਵੇਚਣ ਖਾਤਰ ਉਸਦਾ ਪਹਿਲਾਂ ਪ੍ਰਚਾਰ, ਉਹਨੂੰ ਚੀਜ਼ ਦੇ ਹਾਲਾਤ ਪੈਦਾ ਕਰਨ ਵਾਸਤੇ ਉਹਦਾ ਪ੍ਰਚਾਰ ਇਸ ਤਰੀਕੇ ਨਾਲ ਕੀਤਾ ਜਾਂਦਾ ਕਿ ਇਸ ਰਸਤੇ ਜਾਓ, ਜਿਹੜੇ ਰਸਤੇ ਲਿਜਾਣਾ ਹੁੰਦਾ। ਹੁਣ ਬਹੁਤ ਸਾਰੇ ਵੀਰ ਹੁੰਦੇ ਆ ਉਸੇ ਰਸਤੇ 'ਤੇ ਉਸੇ ਲਕੀਰ 'ਤੇ ਚੱਲ ਪੈਂਦੇ, ਅੱਗੇ ਜਾ ਕੇ ਕਿ ਤੁਹਾਡੇ ਖਰਚੇ ਵਧਣ। ਕਿਉਂਕਿ ਦੇਖੋ ਆਪਾਂ ਮਾਰਕੀਟ ਨੂੰ ਸਮਝੀਏ, ਜਿਹੜੀ ਗਲੋਬਲ ਮਾਰਕੀਟ ਆ ਜਾਂ ਜਿਹੜੀ ਆਪਣੀ ਲੋਕਲ ਮਾਰਕੀਟ ਹੀ ਕਹਿ ਲਈਏ ਆਪਾਂ, ਚਲੋ ਆਪਾਂ ਵੱਡੇ ਪੱਧਰ 'ਤੇ ਨਾ ਜਾਈਏ, ਤਾਂ ਦੇਖੋ ਪਹਿਲਾਂ ਤੁਹਾਡੇ ਤੋਂ ਬਿਮਾਰੀ ਨੂੰ ਲਿਆਉਣ ਵਾਸਤੇ ਉਹ ਇੱਕ ਕਿਸਮ ਦਾ ਆਪਾਂ ਕਹਿ ਲਈਏ ਕਿ ਮਾਹੌਲ ਪੈਦਾ ਕੀਤਾ ਜਾਂਦਾ, ਉਸ ਤੋਂ ਬਾਅਦ ਉਸ ਬਿਮਾਰੀ ਦਾ ਇਲਾਜ ਕੀਤਾ ਜਾਂਦਾ। ਫਿਰ ਕਿਉਂ ਨਾ ਆਪਾਂ ਆਪਣਾ ਫਾਰਮੂਲਾ ਹੀ ਵਰਤ ਲਈਏ। ਆਪਣਾ ਫਾਰਮੂਲਾ ਕਿਸਾਨ ਭਰਾਵੋ ਕਿ ਦੇਖੋ, urea ਜਿਹੜੀ ਭਾਵੇਂ ਤੁਸੀਂ ਬਹੁਤ ਸਾਰੇ ਵੀਰੇ ਪਿਛਲੇ ਕਈ ਸਾਲ ਤੋਂ ਕਰ ਰਹੇ ਨੇ ਕਿ ਸੁੱਕੇ ਖੇਤ ਦੇ ਵਿੱਚ urea ਦਿੰਦੇ ਹੋ, ਵਿੱਚ ਫਾਸਫੋਰਸ ਵੀ ਮਿਕਸ ਕਰਦੇ ਆ, ਸੁਪਰ ਕਰਦੇ ਆ, ਭਾਵੇਂ DAP ਕਰਦੇ ਆ ਅਤੇ ਪੋਟਾਸ, ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਬਹੁਤ ਸਾਰੇ ਕਿਸਾਨ ਭਰਾ ਦੇ ਰਹੇ ਨੇ। ਭਾਵੇਂ ਉਹ ਕਣਕ ਬੀਜਣ ਵਾਲੀ ਮਸ਼ੀਨ ਨਾਲ, ਸੀਡ ਡਰਿੱਲ ਨਾਲ ਡਰਿੱਲ ਕਰਦੇ ਆ, ਭਾਵੇਂ ਸੱਟਾ ਦੇ ਕੇ ਉੱਪਰ ਕਲਟੀਵੇਟਰ ਥੋੜ੍ਹੇ ਮੋਟੇ ਮਾਰ ਦਿੰਦੇ ਆ, ਡੂੰਘਾ ਨਹੀਂ ਵਾਹੁੰਦੇ ਕਹਿਣ ਦਾ ਭਾਵ। ਉਸ ਤੋਂ ਬਾਅਦ ਕੱਦੂ ਕਰਕੇ ਝੋਨਾ ਲਾ ਦਿੰਦੇ ਆ, ਕੰਮ ਫਤਿਹ। ਪਰ ਇੱਥੇ ਵੀ ਇੱਕ ਚੱਕਰ ਆ, ਜੇਕਰ ਤੁਸੀਂ ਅੱਜ 17 ਤਰੀਕ ਨੂੰ ਸੱਟਾ ਦੇ ਰਹੇ ਹੋ ਜਾਂ ਡਰਿੱਲ ਕਰ ਰਹੇ ਹੋ ਇਹਨਾਂ ਖਾਦਾਂ ਨੂੰ ਸੁੱਕੇ ਖੇਤ ਦੇ ਵਿੱਚ, ਤੁਸੀਂ 19-20 ਤਰੀਕ ਤੱਕ ਪਾਣੀ ਦੇਣਾ ਗਾ ਖੇਤ ਨੂੰ, ਫਿਰ ਤੁਸੀਂ ਨੇ 20-25 ਤਰੀਕ ਤੱਕ ਤੁਹਾਡੀ ਲੇਬਰ ਦੀ ਤੁਹਾਨੂੰ ਆਸ ਜੀ ਲੱਗਦੀ ਨਹੀਂ ਕਿ ਕਹਿਣ ਦਾ ਭਾਵ ਤੁਸੀਂ 5-7 ਦਿਨ ਜੇਕਰ ਲੰਘਾਉਣੇ ਨੇ, ਫਿਰ ਤੁਹਾਨੂੰ ਉਹ 50% ਤੱਕ ਹੀ ਅਸਰ ਦੇਊਗੀ। ਖਾਸ ਕਰਕੇ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ ਕੁਛ ਹੱਦ ਤੱਕ ਇਹਦੂ ਕੁਛ ਪਰਸੈਂਟੇਜ ਦੀ ਮਾਤਰਾ ਜਿਹੜੀ ਉਹਦੀ ਕੰਮ ਕਰਨ ਦੀ ਵੱਧ ਹੋਊਗੀ, ਪਰ 100% ਤੁਸੀਂ ਫਾਇਦਾ ਨਹੀਂ ਲੈ ਸਕਦੇ। ਸਾਰਿਆਂ ਤੋਂ ਵਧੀਆ ਬੈਸਟ ਤਰੀਕਾ ਜਿਹੜਾ ਕਿਸਾਨ ਭਰਾ ਉਹ ਇਹੀ ਆ ਕਿ ਝੋਨਾ ਲੱਗ ਗਿਆ ਜਾਂ ਤਾਂ ਉਦੋਂ ਤੁਸੀਂ urea ਦੇ ਵਿੱਚ ਮਿਕਸ ਕਰਕੇ ਦੇ ਸਕਦੇ ਹੋ, ਨਹੀਂ ਸਾਰਿਆਂ ਤੋਂ ਬੈਸਟ ਤਰੀਕਾ ਜਿਹੜਾ ਫਾਸਫੋਰਸ ਅਤੇ ਪੋਟਾਸ ਦੇਣ ਦਾ ਕੱਦੂ ਦੇ ਮੂਹਰੇ। ਕੱਦੂ ਦੇ ਮੂਹਰੇ ਕਿਵੇਂ? ਜੇਕਰ ਰੋਟਾਵੇਟਰ ਨਾਲ ਕੱਦੂ ਕਰਦੇ ਹੋ ਕਿਸਾਨ ਭਰਾਵੋ ਤਾਂ ਅੱਗੇ ਸੱਟਾ ਦੇ ਲਓ, ਉੱਪਰ ਰੋਟਾਵੇਟਰ ਦਾ ਫੇਰ ਦਿਓ। ਅਤੇ ਜੇਕਰ ਕਲਟੀਵੇਟਰ ਨਾਲ ਕਰਦੇ ਹੋ, 2 ਜਾਂ 3 ਵਾਰੀ ਕਰਦੇ ਹੋ ਤਾਂ ਲਾਸਟ ਜਿਹਨੂੰ ਆਪਾਂ ਸੁਹਾਗੇ ਮੂਹਰੇ ਕਹਿ ਦਿੰਦੇ ਹਾਂ, ਵੈਸੇ ਸੁਹਾਗਾ ਘੱਟ ਮਾਰਦੇ ਲੋਕ ਹੁਣ ਲਗਭਗ, ਬਹੁਤ ਸਾਰੇ ਕਿਸਾਨ ਭਰਾ ਨੇ ਫੱਟਾ ਜਿਹਾ ਲਾਇਆ, ਤਾਂ ਤੁਸੀਂ ਉਸ ਹਿਸਾਬ ਦੇ ਨਾਲ ਦੇ ਸਕਦੇ ਹੋ। ਕਹਿਣ ਦਾ ਭਾਵ ਕੱਦੂ ਦੇ ਵਿੱਚ ਦੇ ਸਕਦੇ ਹੋ। ਹੁਣ ਜੇਕਰ ਤੁਸੀਂ ਮਿੱਟੀ ਪਰਖ ਦੇ ਆਧਾਰ 'ਤੇ ਫਾਸਫੋਰਸ, ਪੋਟਾਸ ਜਾਂ ਤੁਸੀਂ ਉੱਦਾਂ ਹੀ ਨਹੀਂ ਪਾਣ ਭਰਾ ਨੇ ਜਦੋਂ 55-60 ਕਿਲੋ DAP ਕਣਕ ਨੂੰ ਦਿੰਦੇ ਨੇ ਤਾਂ ਉਹ ਸੋਚਦੇ ਕਿ ਇਸ ਟਾਈਮ 'ਤੇ ਲੋੜ ਨਹੀਂ। ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਦਿੰਦੇ ਤਾਂ ਨਾਈਟ੍ਰੋਜਨ ਕਿਸਾਨ ਭਰਾਵੋ ਝੋਨਾ ਲਾਉਣ ਸਾਰ, ਭਾਵੇਂ ਅੱਜ ਲੱਗਿਆ ਅੱਜ ਵੀ ਦੇ ਸਕਦੇ ਹੋ ਸ਼ਾਮ ਤੱਕ, ਕੱਲ੍ਹ ਲੱਗਿਆ ਕੱਲ੍ਹ ਨੂੰ, ਜਾਂ ਅੱਜ ਲੱਗਿਆ ਝੋਨਾ, ਕਹਿਣ ਦਾ ਭਾਵ ਐਂਡ ਟੂ ਐਂਡ ਤੀਜੇ ਦਿਨ ਜ਼ਰੂਰ ਦੇ ਲਓ, ਤੁਹਾਨੂੰ ਫਰਕ ਦਿਖਾਈ ਦੇਊ। ਤੁਹਾਡੇ ਜਿਹੜੇ ਬੂਟੇ ਨੇ ਉਹ ਛੇਤੀ ਖੜ੍ਹੇ ਹੋਣਗੇ, ਛੇਤੀ ਕੰਮ ਕਰਨਾ ਸ਼ੁਰੂ ਕਰ ਦੇਣਗੇ, ਕਿਉਂਕਿ ਆਪਾਂ ਨੇ ਟਰਾਂਸਪਲਾਂਟਿੰਗ ਕੀਤੀ ਹੁੰਦੀ ਆ। ਉਦੋਂ ਬੂਟੇ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਲੋੜ ਵੀ ਉਸ ਚੀਜ਼ ਦੀ ਹੁੰਦੀ ਹੈ ਜਿਹੜੀ ਛੇਤੀ ਅਸਰ ਕਰੇ। ਭਾਵੇਂ ਕਿ ਅੱਜ ਕੱਲ੍ਹ ਨੀਮ ਲੇਪਤ urea ਆਉਂਦੀ ਆ, ਅਸਰ ਸਲੋਅ ਆ, ਪਰ ਇੰਨਾ ਵੀ ਸਲੋਅ ਨਹੀਂ ਹੈਗਾ ਕਿ DAP ਅਤੇ ਪੋਟਾਸ ਵਾਂਗੂ ਜ਼ਿਆਦਾ ਸਲੋਅ ਹੋਵੇ ਜਾਂ ਹੋਰ ਤੱਤਾਂ ਵਾਂਗੂ ਜਿਹੜੇ ਛੋਟੇ ਤੱਤ ਨੇ। ਸੋ ਇਹਨਾਂ ਚੀਜ਼ਾਂ 'ਤੇ ਪਹਿਰਾ ਦਿਓ ਕਿਸਾਨ ਭਰਾਵੋ। ਕਹਿਣ ਦਾ ਭਾਵ ਤੁਰੰਤ urea ਪਾਉਣ ਨਾਲ ਤੁਹਾਨੂੰ, ਤੁਸੀਂ ਇੱਕ ਖੱਤੇ ਦੇ ਵਿੱਚ ਨਾ ਪਾਓ, ਇੱਕ ਦੇ ਵਿੱਚ ਪਾ ਲਓ, ਤੁਹਾਨੂੰ ਫਰਕ ਦਿਖਾਈ ਦੇਊ, ਤੁਹਾਨੂੰ ਫਰਕ ਦਿਖਾਈ ਦੇਊਗਾ ਹੀ ਦੇਊਗਾ।
ਇਸ ਚੀਜ਼ 'ਤੇ ਜੇਕਰ ਪਹਿਰਾ ਦੇ ਲਓਗੇ ਤਾਂ ਤੁਹਾਨੂੰ ਅੱਗੇ urea ਜਿਹੜੀ ਉਹ ਪੂਰੀ ਕਰਨ ਦੇ ਵਿੱਚ ਵੀ ਤੁਹਾਨੂੰ ਸਹੂਲਤ ਮਿਲੂਗੀ, ਕਹਿਣ ਦਾ ਭਾਵ ਛੇਤੀ ਪੂਰੀ ਕਰ ਲਓਗੇ। ਕਿਉਂਕਿ ਨਹੀਂ ਫਿਰ ਜਿਹੜੀ ਆਪਾਂ ਮਾਹੌਲ ਦੀ ਗੱਲ ਕੀਤੀ ਸੀ, ਹੁਣ ਬਹੁਤ ਸਾਰੇ ਵੀਰ ਪ੍ਰਚਾਰ ਇਹ ਕਰ ਰਹੇ ਹੁੰਦੇ ਆ ਕਿ ਯਾਰ 10-12 ਦਿਨਾਂ ਬਾਅਦ ਹੀ urea ਦੇਣੀ ਚਾਹੀਦੀ ਜਦੋਂ ਡੱਕੇ ਜੇ ਖੜ੍ਹੇ ਹੋ ਗਏ। ਫਿਰ ਉਹਨੂੰ ਭਾਈ ਖਤਮ ਕਦੋਂ ਕਰੋਗੇ? ਫਿਰ ਹਫ਼ਤੇ ਹਫ਼ਤੇ 'ਤੇ ਵੀ ਨਹੀਂ ਪਾਉਣੀ, 11 ਦਿਨਾਂ ਬਾਅਦ urea ਪਾਉਣੀ ਆ। ਫਿਰ 50-55 ਦਿਨਾਂ 'ਤੇ ਜਾ ਕੇ ਖੜ੍ਹ ਜੂਗੀ। ਜਿਹੜੇ ਚਾਰ ਗੱਟੇ ਪਾਉਂਦੇ ਆ ਕਿਸਾਨ ਭਰਾ, ਫਿਰ ਪਾਉਣਾ ਵੀ ਕਹਿ ਦਿੰਦੇ ਨੇ ਕਿ 35 ਕਿਲੋ ਹੀ urea ਪਾਓ। ਉਹ ਭਰਾਵੋ ਪੂਰੀ ਨਹੀਂ ਹੁੰਦੀ ਇਸ ਤਰੀਕੇ ਨਾਲ। ਸੋ ਕਿਸਾਨ ਭਰਾਵੋ, ਪ੍ਰੈਕਟੀਕਲ ਫਾਰਮੂਲਾ ਤੁਹਾਡੇ ਨਾਲ ਸਾਂਝਾ ਕੀਤਾ। ਤੁਸੀਂ ਕੀ ਸੋਚਦੇ ਹੋ ਇਹ ਮੈਟਰ ਨਹੀਂ ਕਰਦਾ, ਆਪਾਂ ਨੇ ਆਪਣੀ ਗੱਲ ਤੁਹਾਡੇ ਸਾਹਮਣੇ ਰੱਖੀ ਸੀ। ਜਿਹੜੇ ਕਿਸਾਨ ਭਰਾ ਇਸ ਤਰੀਕੇ ਦੇ ਨਾਲ ਨਹੀਂ urea ਪਾਉਂਦੇ, ਹੋਰ ਤਰੀਕੇ ਨਾਲ ਪਾਉਂਦੇ ਆ, ਵਧੀਆ ਗੱਲ ਆ। ਤੁਸੀਂ ਕਿਸਾਨ ਭਰਾਵੋ ਜੇਕਰ ਤੁਹਾਡਾ ਕੋਈ ਹੋਰ ਫਾਰਮੂਲਾ ਵਧੀਆ ਹੈਗਾ ਗਾ, ਤੁਸੀਂ ਉਹਨਾਂ ਕਿਸਾਨਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ। ਪਰ ਸਾਨੂੰ ਸਾਡਾ ਇਹ ਫਾਰਮੂਲਾ ਬਹੁਤ ਬੈਸਟ ਲੱਗਦਾ, ਅਸੀਂ ਹਰ ਸਾਲ ਆਪਣੇ ਖੇਤ ਦੇ ਵਿੱਚ ਅਪਲਾਈ ਕਰਦੇ ਹਾਂ। ਸੋ ਵੀਡੀਓ ਦੇਖਣ ਦੇ ਲਈ, ਵੀਡੀਓ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।